ਗਰਮ ਕੁਲਫੀ, ਮਿੱਠੀਆਂ ਮਿਰਚਾਂ, ਉਹਨੂੰ ਤਾਂ ਐ ਭੁਲੇਖਾ ਵੀ ਖਾਨੀ ਪੰਜਾਬ ਵੀ ਇੱਕਣੇ ਚੱਲੀ ਜਾਊਗਾ।
ਹੂੰ ਹੂੰ
ਕਿਉਂ ਇੱਕ ਮਾਸਟਰ ਦਾ ਮੁੰਡਾ, ਚਲੋ ਐਂ ਤਾਂ ਸਾਡੇ ਰਾਸ਼ਟਰਪਤੀ ਬਣੇ ਨੇ, ਪ੍ਰਧਾਨ ਮੰਤਰੀ, ਕੋਈ ਗੁਨਾਹ ਨਹੀਂ ਹੈਗਾ, ਜਾ ਕੇ ਅਗਦੇ ਸਤੌਜ ਵਾਲਾ ਮਹਾਰਾਜਾ ਬਣ ਕੇ ਸੌਂ ਗਿਆ। ਵੀ ਤੂੰ ਪੰਜਾਬ ਦਾ ਮੁੱਖ ਮੰਤਰੀ ਐ, ਵੀ ਤੂੰ ਕੁਲਫੀ ਗਰਮਾ ਗਰਮ ਵਾਲਾ ਭੰਡ ਨਹੀਂ ਹੈਗਾ ਹੁਣ ਤੂੰ। ਹੁਣ ਉੱਥੇ ਜਾ ਕੇ ਮਿੱਟੀ ਚੱਕ ਕੇ ਫੇਰ ਕਹਿੰਦਾ ਵੀ ਪੰਜਾਬ ਆ ਜਿਹੜਾ ਰੰਗਲਾ ਪੰਜਾਬ ਬਣਾਉਣਾ। ਅਸੀਂ ਤਾਂ ਇਹ ਨਹੀਂ ਦੇਖਿਆ ਕੋਈ ਮੋਬਾਈਲਾਂ ਵਾਲਾ ਤੀ, ਕੋਈ ਸਾਈਕਲ ਵਾਲਾ ਤੀ, ਕੋਈ ਕੋਈ ਤੀ, ਕੋਈ ਕੋਈ ਤੀ, ਅਸੀਂ ਚੱਕ ਕੇ ਐਮ ਐਲ ਏ ਬਣਾ ਤੇ ਸਰਕਾਰਾਂ ਬਣ ਗਈਆਂ।
ਦੋਸਤੋ, ਤੁਸੀਂ ਦੇਖ ਰਹੇ ਹੋ Tiwana tv. ਅੱਜ ਅਸੀਂ ਗੱਲ ਕਰਾਂਗੇ ਜੋ ਪੰਜਾਬ ਸਰਕਾਰ ਦੇ ਤਿੰਨ ਸਾਲ ਹੋ ਚੁੱਕੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਖਟਕੜ ਕਲਾਂ ਦੇ ਵਿੱਚ ਜਾ ਕੇ, ਜਦੋਂ ਸਰਕਾਰ ਬਣੀ ਸੀ ਉਦੋਂ ਵੀ ਉਹਨਾਂ ਨੇ ਸਹੁੰ ਚੁੱਕੀ ਸੀ, ਸੇ ਅੱਜ ਉਹਨਾਂ ਨੇ ਜਾ ਕੇ ਉੱਥੇ ਕਿਹਾ ਵੀ ਤਿੰਨ ਸਾਲ ਦੇ ਵਿੱਚ ਕੋਈ ਇਹੋ ਕੰਮ ਨਹੀਂ ਜਿਹੜਾ ਅਸੀਂ ਨਹੀਂ ਕੀਤਾ, ਜਿਹੜਾ ਸਰਕਾਰ ਨੇ ਨਹੀਂ ਕੀਤਾ। ਪਰ ਉਹ ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਨੇ, ਅੱਜ ਅਸੀਂ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਨੇ ਗੋਪਾਲ ਸਿੰਘ ਜੀ ਖਨੌੜਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਤਿੰਨ ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਹੈ ਉਹ ਕਿੱਦਾਂ ਰਹੀ। ਬਾਬਾ ਜੀ ਵਾਹ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਮਨਵਿੰਦਰ ਟਿਵਾਣਾ ਜੀ ਵੀ ਕਰਕੇ ਗਏ ਨੇ ਗੱਲ, ਕਿਉਂਕਿ ਅਸੀਂ ਤਾਂ ਸੋਚ ਲੈਂਦੇ ਹਾਂ ਵੀ ਸਾਡਾ ਕੱਦ ਆ ਜਿਹੜਾ ਛੋਟਾ, ਵੀ ਅਸੀਂ ਐਡੀ ਬੜੀ ਗੱਲ ਕਹਿ ਨਹੀਂ ਸਕਦੇ, ਪਰ ਇੱਕ ਗੱਲ ਸੋਚਦੇ ਹਾਂ ਵੀ ਭੰਡ ਜਾਂ ਮਤਲਬ ਇੱਕ ਕਲਾਕਾਰ ਬੰਦਾ, ਉਹਨੂੰ ਜਿਹਨੂੰ ਪੰਜਾਬ ਦੀ ਮਤਲਬ ਬਾਂਗਡੋਰ ਆ ਗਈ, ਉਹ ਜਿਵੇਂ ਅੱਗੇ ਉਹਦੀਆਂ ਚੱਲਦੀਆਂ ਤੀਆਂ ਮਤਲਬ ਗਰਮ ਕੁਲਫੀ, ਮਿੱਠੀਆਂ ਮਿਰਚਾਂ, ਉਹਨੂੰ ਤਾਂ ਐ ਭੁਲੇਖਾ ਵੀ ਖਾਨੀ ਪੰਜਾਬ ਵੀ ਇੱਕਣੇ ਚੱਲੀ ਜਾਊਗਾ।
ਹੂੰ ਜੀ, ਹੂੰ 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 ਐਦਾਂ ਐਦਾਂ ਹੀ ਚੱਲੀ ਜਾਊ ਪੰਜਾਬ ਵੀ।
ਮੈਂ ਹੈਰਾਨ ਵੀ ਇੱਕਣੇ ਚੱਲੀ ਜਾਊਗਾ ਪੰਜਾਬ ਵੀ, ਜਿਵੇਂ ਉਹ ਮੇਰੀਆਂ ਕੁਲਫੀ ਚੱਲੀ ਜਾਂਦੀ ਤੀ।
ਠੀਕ ਹੈ, ਠੀਕ ਹੈ।
ਕਿਉਂ ਇੱਕ ਮਾਸਟਰ ਦਾ ਮੁੰਡਾ, ਚਲੋ ਐਂ ਤਾਂ ਸਾਡੇ ਰਾਸ਼ਟਰਪਤੀ ਬਣੇ ਨੇ, ਪ੍ਰਧਾਨ ਮੰਤਰੀ, ਕੋਈ ਗੁਨਾਹ ਨਹੀਂ ਹੈਗਾ, ਪਰ ਜੇ ਤੁਹਾਨੂੰ ਐਡੀ ਵੱਡੀ ਤਾਕਤ ਦੇਤੀ ਪੰਜਾਬੀਆਂ ਨੇ, ਤਰਾਨਵੇਂ ਚੁਰਾਨਵੇਂ ਪਚਾਨਵੇਂ ਮਤਲਬ ਐਮ ਐਲ ਏ ਤੁਹਾਨੂੰ ਦੇਤੇ, ਚੁਰਾਨਵੇਂ ਐਮ ਐਲ ਏ ਜਾਂ ਤਾਂ ਉੱਨੀ ਸੌ ਸਤਾਨਵੇਂ ਚ ਮਤਲਬ ਅਕਾਲੀ ਦਲ ਦੀ ਸਰਕਾਰ ਆਈ ਤੀ, ਐਡਾ ਬਹੁਮਤ ਕਦੇ ਨਹੀਂ ਮਿਲਿਆ।
ਹੂੰ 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 ਜੀ।
ਪਰ ਇਹ ਉਹ ਬਹੁਮਤ ਲੈ ਕੇ ਮਾਂ ਦਾ ਪੁੱਤ ਭੁੱਲੇ ਗਿਆ ਵੀ ਮੈਂ ਪੰਜਾਬ ਦਾ ਸੀ ਐਮ ਹੈ। ਇਹਨੂੰ ਤਾਂ ਇਹ ਹੋ ਗਿਆ ਵੀ ਜਿਵੇਂ ਮੈਂ ਕੁਲਫੀ ਗਰਮਾ ਗਰਮ ਬਣਾਈ ਤੀ ਵੀ ਇੱਕਣੇ ਖਾਨੀ ਹੈ, ਕੋਈ ਗੱਲ ਹੋਈ ਤੀ, ਜਾ ਕੇ ਅਗਦੇ ਸਤੌਜ ਵਾਲਾ ਮਹਾਰਾਜਾ ਬਣ ਕੇ ਸੌਂ ਗਿਆ। ਜਿਵੇਂ ਮਹਾਰਾਜਾ ਪਟਿਆਲਾ ਸੀਸਮਾ ਮਹਿਲ 'ਚ ਸੌਂ ਗਿਆ ਤੀ ਜਾ ਕੇ, ਇਹ ਮਹਾਰਾਜਾ ਸਤੌਜ ਬਣ ਗਿਆ।
ਹੂੰ
ਹੁਣ ਤਿੰਨ ਸਾਲ ਬਾਅਦ ਜਦ ਲੋਕਾਂ ਨੇ ਮਾਰੀ ਦਿੱਲੀ 'ਚ ਸਮਕ ਇਹਨਾਂ ਦੇ ਪੂਰੀ ਵੀ ਪਰਾਂ ਹਟੋ, ਇਹ ਬਥੇਰੀਆਂ ਤੁਹਾਡੀਆਂ ਚੱਲ ਲੀਆਂ ਠੰਡੀਆਂ ਗਰਮ ਮਿਰਚਾਂ, ਉਹ ਫੇਰ ਐਂ ਉੱਠਿਆ ਫਟਾਫਟ ਵੀ ਆਹ ਕੀ ਹੋ ਗਿਆ।
ਹਾਂ ਹੂੰ ਅੱਛਾ।
ਫੇਰ ਕਿਸੇ ਨੇ ਦੱਸਿਆ ਵੀ ਤੂੰ ਪੰਜਾਬ ਦਾ ਮੁੱਖ ਮੰਤਰੀ ਐ, ਵੀ ਤੂੰ ਕੁਲਫੀ ਗਰਮਾ ਗਰਮ ਵਾਲਾ ਭੰਡ ਨਹੀਂ ਹੈਗਾ ਹੁਣ ਤੂੰ।
ਹੁਣ ਪਤੰਦਰ ਦੇ ਯਾਦ ਆਈ ਵੀ ਮੈਂ ਤਾਂ ਉੱਥੇ ਮਿੱਟੀ ਚੱਕ ਕੇ ਕਿਹਾ ਤੀ ਵੀ ਮੈਨੂੰ ਇਹ ਸਹੁੰ ਹੈ ਮਿੱਟੀ ਦੀ, ਪੱਗ ਉਹਨਾਂ ਨੇ ਮਤਲਬ ਭਗਤ ਸਿੰਘ ਵਾਲੀ ਬੰਨੀ ਤੀ ਵੀ ਮੇਰਾ ਰੰਗ ਦੇ ਬਸੰਤੀ ਚੋਲਾ, ਮਤਲਬ ਉਹ ਕਰਕੇ ਵੀ ਅਸੀਂ ਤਾਂ ਭਗਤ ਸਿੰਘ ਬਣ ਕੇ ਚਲਾਉਣੀ ਤੀ। ਹੁਣ ਉੱਥੇ ਜਾ ਕੇ ਮਿੱਟੀ ਚੱਕ ਕੇ ਫੇਰ ਕਹਿੰਦਾ ਵੀ ਪੰਜਾਬ ਆ ਜਿਹੜਾ ਰੰਗਲਾ ਪੰਜਾਬ ਬਣਾਉਣਾ। ਜਿਹੜਾ ਬੰਦਾ ਆਪ ਨਸ਼ੇ ਦੇ ਵਿੱਚ ਟੁੰਨ ਰਹਿੰਦਾ, ਸਾਡੇ ਸੰਗਰੂਰ ਜ਼ਿਲ੍ਹੇ 'ਚ ਗੁਰੂ ਘਰ ਗਿਆ ਬੰਦਾ, ਉੱਥੇ ਜਦੋਂ ਸਵੇਰੇ ਦੇਗ ਲੈਣ ਲੱਗਾ ਉਹਦੇ ਮੂੰਹ 'ਚੋਂ ਸਮੈਲ ਆਵੇ, ਗ੍ਰੰਥੀ ਕਹਿੰਦਾ ਜੀ ਸੀ ਐਮ ਸਾਹਿਬ ਮਾੜੀ ਜਿਹੀ ਕਿਰਪਾ। ਫੇਰ ਇਹਨੂੰ ਪਤਾ ਲੱਗਿਆ, ਫੇਰ ਆ ਰੰਗਲੇ ਪੰਜਾਬ ਦੀਆਂ ਗੱਲਾਂ। ਜਿਹੜੇ ਬੰਦੇ ਨੂੰ ਭੰਡ ਰਹਿ ਕੇ ਜਿਹਨੇ ਸਾਰੀ ਉਮਰ ਬੰਦੇ ਨੇ ਕਮਾਈ ਹੋ ਹੋਈ ਹੋਵੇ, ਸਾਡੇ ਭਾਵਨਾਤਮਕ ਲੋਕ ਨੇ ਅਕਾਲੀ ਕਾਂਗਰਸੀਆਂ ਬੀਜੇਪੀ ਤੋਂ ਦੁਖੀ ਤੀ, ਇਹਨਾਂ ਨੇ ਚੱਕ ਕੇ ਇਹ ਨਹੀਂ ਦੇਖਿਆ ਆਪਾਂ ਘਰ ਦਾ, ਜਿਵੇਂ ਪਹਿਲਾਂ ਅਸੀਂ Tiwana ਸਾਹਿਬ ਨੂੰ ਵੀ ਮੈਂ ਦੱਸਿਆ ਤੀ, ਘਰ ਦਾ ਜੇ ਕੋਈ ਲਾਣੇਦਾਰ ਵੀ ਬਣਾਉਣਾ ਨਾ, ਜੇ ਪੰਜ ਚਾਰ ਭਾਈ ਨੇ ਤਾਂ ਮਾਂ ਬਾਪ ਉਹਦੇ ਵਿੱਚੋਂ ਦੇਖ ਕੇ ਮਤਲਬ ਬਣਾਉਂਦਾ ਤੇ ਵੀ ਬੜੇ ਨੂੰ ਛੋਟੇ ਨੂੰ ਵੀ ਕਿਹੜਾ ਉਹਨੂੰ ਬਣਾਵਾਂ। ਅਸੀਂ ਤਾਂ ਇਹ ਨਹੀਂ ਦੇਖਿਆ ਕੋਈ ਮੋਬਾਈਲਾਂ ਵਾਲਾ ਤੀ, ਕੋਈ ਸਾਈਕਲ ਵਾਲਾ ਤੀ, ਕੋਈ ਕੋਈ ਤੀ, ਕੋਈ ਕੋਈ ਤੀ, ਅਸੀਂ ਚੱਕ ਕੇ ਐਮ ਐਲ ਏ ਬਣਾ ਤੇ ਸਰਕਾਰਾਂ ਬਣ ਗਈਆਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਕਿਸ ਲਹਿਜੇ ਨਾਲ ਗੱਲ ਕਰਨੀ ਹੈ, ਇਸੇ ਕਿਸ ਮਤਲਬ ਉਹ ਕਰਨਾ।
ਖਨੌੜਾ ਸਾਹਿਬ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਆਮ ਘਰਾਂ ਦੇ ਬੱਚੇ ਕਰਕੇ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਜਾਣਦੇ ਹਾਂ, ਤਾਂ ਹੀ ਸਾਨੂੰ ਪਤਾ ਲੱਗਦਾ ਵੀ ਤਾਂ ਹੀ ਅਸੀਂ ਤਿੰਨ ਸਾਲ ਦੇ ਵਿੱਚ ਕਾਰਜਕਾਰੀ ਹੈ ਵੀ ਵਧੀਆ ਕਰ ਰਹੇ ਹਾਂ।
ਦੇਖੋ, ਪੰਜਾਬ ਦਾ ਆਮ ਘਰਾਂ ਦਾ ਮੁੱਖ ਮੰਤਰੀ ਬਣਿਆ ਸੀ ਪ੍ਰਤਾਪ ਸਿੰਘ ਕੈਰੋਂ।
ਹੂੰ
ਜਿਹੜਾ ਡੈਮ ਬਣਿਆ ਨਾ ਆਪਣਾ ਭਾਖੜਾ ਬੰਨ, ਜਦੋਂ ਇਹ ਪੂਰਾ ਹੋ ਗਿਆ ਉੱਥੇ ਟ੍ਰੇਨਾਂ ਦੀਆਂ ਟ੍ਰੇਨਾਂ ਆ ਕੇ ਸੀਮੈਂਟ ਡਿੱਗਦੀਆਂ ਤੀਆਂ। ਉੱਥੇ ਜਿਹੜੇ ਇੰਜੀਨੀਅਰ ਸੀ ਉਹ ਕਹਿੰਦੇ ਵੀ ਜਦ ਪਾਣੀ ਛੱਡਣਾ ਨਾ ਭਾਖੜਾ ਦਾ ਵੀ ਪਾ ਪੰਜਾਬ ਦੇ ਵਿੱਚ ਵੀ ਦਸ ਦਸ ਕਰਨੀ ਕਿੰਨਾ ਪੰਜ ਪੰਜ ਸੱਤ ਸੱਤ ਫੁੱਟ ਸਾਰੇ ਪੰਜਾਬ 'ਚ ਵਗ ਜੂ ਜੇ ਇਹ ਬੰਨ ਟੁੱਟ ਗਿਆ, ਵੀ ਸਾਡੀ ਹਿੰਮਤ ਨਹੀਂ ਪੈਂਦੀ। ਪਰ ਉਹ ਗੁਰਦੇ ਵਾਲਾ ਬੰਦਾ ਤੀ, ਕਿਸਾਨ ਦਾ ਪੁੱਤਰ ਤੀ, ਆਮ ਘਰਾਂ ਦੇ ਵਿੱਚੋਂ ਗਿਆ ਤੀ। ਉਹ ਜਿੱਥੇ ਟਰਬਾਈਨਾਂ ਦਾ ਹੇਠਾਂ ਪਾਣੀ ਡਿੱਗਦਾ, ਅਸੀਂ ਵੀ ਗਏ ਤੀ ਜਾਂ ਪੜ੍ਹਦੇ ਟੂਰ ਲੈ ਗਏ ਉੱਥੇ, ਉਹ ਜੱਟ ਦਾ ਪੁੱਤ ਉੱਥੇ ਖੜ ਗਿਆ। ਉਹਨਾਂ ਨੂੰ ਇੰਜੀਨੀਅਰ ਨੂੰ ਕਹਿੰਦਾ ਛੱਡੋ ਪਾਣੀ। ਉਹ ਜਾਂ ਪਾਣੀ ਛੱਡੇ ਨੂੰ ਦੋ ਚਾਰ ਘੰਟੇ ਲੰਘ ਗਏ, ਉਹਨੂੰ ਕਹਿੰਦੇ ਸੀ ਐਮ ਸਾਹਿਬ ਆ ਜਾਓ, ਉਹ ਕਹਿੰਦੇ ਹੁਣ ਤਾਂ ਨਹੀਂ ਤੁਹਾਡਾ ਦਿਲ ਧੜਕਦਾ। ਉਹ ਹੁੰਦੇ ਨੇ ਆਮ ਸੀ ਐਮ। ਇਹ ਕਾਹਦੇ ਤਾਂ ਮਿੱਠੀਆਂ ਗਰਮ ਮਿਰਚਾਂ ਕਰਦੇ ਕਰਦੇ ਇਹਨਾਂ ਦੇ ਉਹ ਕਹਿੰਦਾ ਬਟੇਰਾ ਆ ਗਿਆ ਪੈਰ ਥੱਲੇ, ਕਹਿੰਦੇ ਅਸੀਂ ਸ਼ਿਕਾਰੀਓ ਬਹੁਤ ਬੜੇ ਆ। ਉਹ ਕੰਮ ਜਿਹੜਾ ਪੰਜਾਬ ਨਾਲ ਹੋ ਗਿਆ। ਪੰਜਾਬ ਤਾਂ ਹੁਣ ਨਾ ਮਰਦਿਆਂ 'ਚ ਨਾ ਜਿਉਂਦਿਆਂ ਦੇ ਵਿੱਚ। ਨੌਜਵਾਨ ਬੱਚੇ ਸਤਾਰਾਂ ਅਠਾਰਾਂ ਵੀਹ ਪੱਚੀ ਸਾਲ ਦੀਆਂ ਜਿਹੜੀਆਂ ਨੌਜਵਾਨ ਮੌਤਾਂ ਹੋ ਰਹੀਆਂ ਨੇ, ਹਰ ਸ਼ਹਿਰ ਦੇ ਵਿੱਚ ਨਸ਼ਾ ਜਿਹੜਾ ਆਮ ਵਿਕ ਰਿਹਾ।
ਨਸ਼ਾ ਤਾਂ ਜੀ ਕਹਿੰਦੇ ਖਤਮ ਕਰਤਾ, ਘਰ ਢਾਹ ਤੇ ਲੋਕਾਂ ਦੇ ਜਿਹੜੇ ਨਸ਼ਾ ਵੇਚਦੇ ਸੀ।
ਮੈਂ ਕਹਿਣਾ ਜੀ ਉਹ ਦੇਖੋ ਸਰਪੰਚ ਵਾਲੀ ਜਿਹੜੀ ਗੱਲ ਮਤਲਬ ਉਹਦੀ ਟਾਈ ਪੈ ਗਈ, ਉਹ ਬੀਬੀ ਕਹਿੰਦੀ ਮੈਂ ਤਾਂ ਇੱਕ ਨੇ ਵੇਚੂੰ। ਇਹ ਇਹਾ ਜਿਹਾ ਇਹਦੇ ਜਿਵੇਂ ਉਹ ਫਿਰ ਕਈ ਵਾਰ ਸੈੱਟ ਹੁੰਦਾ ਸਰੀਰ, ਬਾਅਦ ਘਾਟ ਨਹੀਂ ਹੁੰਦੀ, ਜ਼ਿਆਦਾ ਐਨ ਸੈਟਿੰਗ ਹੁੰਦੀ, ਉਹ ਵੀਡੀਓ ਦੇਖ ਲਈ, ਉਹ ਤੁਰੰਤ ਉਹ 'ਤੇ ਕਾਰਵਾਈ ਕਰਤੀ, ਧੰਨਵਾਦ ਕਰਦੇ ਹਾਂ ਅਸੀਂ। ਪਰ ਬਾਰਾਂ ਹਜ਼ਾਰ ਸੱਤ ਅੱਠ ਸੌ ਪਿੰਡ ਹੈ, ਕਿੰਨੇ ਕੁ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਨੇ ਉਹ ਕਰ ਲਿਆ। ਮੈਂ ਕਹਿੰਦਾ ਅਸੀਂ ਅਕਾਲੀਆਂ ਕਾਂਗਰਸੀਆਂ ਅੱਡ ਮੈਟਰ ਹੈ, ਜੋਗੀ ਸਰਕਾਰ ਹੈ ਯੂਪੀ ਦੇ ਵਿੱਚ, ਅਸੀਂ ਟਰਾਂਸਪੋਰਟ ਨਾਲ ਵੀ ਸੰਬੰਧਿਤ ਹਾਂ। ਕੋਈ ਟਰੱਕ ਵਾਲਾ ਨਾ ਯੂਪੀ ਨੂੰ ਮੂੰਹ ਨਹੀਂ ਕਰਦਾ ਤੀ ਵੀ ਨਾ ਉੱਥੇ ਲੁਟੇਰੇ ਨੇ, ਗੁੰਡੇ ਨੇ, ਚਾਹੇ ਕਾਂਗਰਸ ਰਹੀ ਚਾਹੇ ਬੀਜੇਪੀ, ਉਹਨਾਂ ਨੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ। ਪਰ ਉਹ ਜੋਗੀ ਦੀ ਅਸੀਂ ਸ਼ਲਾਘਾ ਕਰਦੇ ਹਾਂ ਵੀ ਉਹਨੇ ਮਾਂ ਦੇ ਪੁੱਤ ਨੇ ਜੜੋਂ ਹੀ ਖੇਡ ਤੇ, ਮਤਲਬ ਉਹਨਾਂ 'ਚ ਖੌਫ ਪੈਦਾ ਹੋ ਗਿਆ ਵੀ ਜੇ ਅਸੀਂ ਕੋਈ ਸਮਾਜ ਵਿਰੋਧੀ ਗੱਲ ਕਰਾਂਗੇ ਤਾਂ ਸਾਡੇ ਤੇ ਆਹ ਪੰਜਾ ਚੱਲੂ। ਕੋਰਟਾਂ ਨੇ ਵੀ ਉਹਦਾ ਸਾਥ ਦਿੱਤਾ। ਉਹ ਪਰ ਉਹ ਧਰਤੀ ਨਾਲ ਜੁੜਿਆ ਵਾ ਤੀ, ਉਹ ਆਪਦੇ ਲੋਕਾਂ ਨਾਲ ਤੀ। ਇਹ ਨੇ ਠੰਡੀਆਂ ਮਿੱਠੀਆਂ ਮਿਰਚਾਂ ਵਾਲੇ, ਇਹ ਕੁਲਫੀ ਗਰਮਾ ਗਰਮ ਵਾਲੀ ਨੇ। ਇਹ ਜਦ ਇਹਨਾਂ ਦੇ ਯਾਦ ਆਉਂਦਾ ਵੀ ਅੱਜ ਖਾੜਾ ਲਾਉਣਾ ਅਸੀਂ ਬੁੱਕ ਕਰੇ ਵੇ ਆ, ਫੇਰ ਇਹ ਮਾੜੀ ਮੋਟੀ ਗੱਲ ਕਰ ਲੈਂਦੇ ਨੇ, ਫੇਰ ਭੁੱਲ ਜਾਂਦੇ ਨੇ ਵੀ ਉਹਨੂੰ ਅਮਲੀ ਵੀ ਉਹਨੂੰ ਅਮਲੀ ਜਾਮਾ ਵੀ ਹੁਣ ਫੈਲਾਂ ਪੁੱਟਾ ਵੀ ਕਰਨੇ ਨੇ। ਹੋਰ
ਖਨੌੜਾ ਸਾਹਿਬ, ਲੋਕਾਂ ਨੇ ਕਹਿਣਾ ਵੀ ਖਨੌੜਾ ਸਾਹਿਬ ਵੀ ਦੋ ਸਾਲ ਨਿੱਘ ਮਾਣ ਕੇ ਆਏ ਨੇ ਸਰਕਾਰ ਦਾ ਵੀ।
ਅਸੀਂ ਅਸੀਂ ਨਿੱਘ ਨਹੀਂ ਮਾਣਿਆ। ਅਸੀਂ ਪੈਂਤੀ ਚਾਲੀ ਸਾਲ ਦੀ ਆਪਣੀ ਪਾਰਟੀ ਦੀ ਵਰਕਰੀ, ਸਾਡੇ ਉਰੇ ਚਲੋ ਐਮ ਐਲ ਏ ਤੇ ਉਹਦੇ ਨਾਲ ਉਹਦੇ ਕਰਪਸ਼ਨ ਦੇ ਹੋਰ ਲੱਗ ਗਏ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਸੀ। ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਗਏ ਤੀ, ਇੱਕ ਬਦਲਾਅ ਦੇਖ ਕੇ ਗਏ ਤੀ। ਕੋਈ ਉਹਨਾਂ ਤੋਂ ਅਹੁਦਾ ਨਹੀਂ ਲਿਆ, ਅਹੁਦਿਆਂ ਨੂੰ ਟੱਟੇ ਮਾਰ ਕੇ ਆਏ ਆ। ਬਿਨਾਂ ਸ਼ਰਤ ਉਹਨਾਂ ਨੂੰ ਅਸੀਂ ਵੋਟਾਂ ਪਵਾਈਆਂ ਸਾਰੇ ਹਲਕੇ 'ਚੋਂ। ਇੱਕ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਮੈਂ ਨਾਂ ਨਹੀਂ ਲੈਣਾ, ਜੇ ਸਾਡਾ ਬੱਬਰ ਸ਼ੇਰ ਅੜ ਜਾਂਦਾ, ਮਤਲਬ ਇਹਨਾਂ ਦਾ ਬਦਲਾਅ ਬਦਲੂ ਅਸੀਂ ਨਾਭੇ ਹਲਕੇ 'ਚ ਵਿੱਚੇ ਰੋਲ ਦੇਣਾ ਸੀ। ਉਹ ਤਾਂ ਸਾਡਾ ਬੱਬਰ ਸ਼ੇਰ ਰਿਹਾ, ਘਰ ਘਰ ਉਹਦੀਆਂ ਪਿੰਡ ਪਿੰਡ ਦੇ ਵਿੱਚ ਉਹ ਨੇ। ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਚਲੋ ਆਪਣੀ ਹੋਰ ਵਿਸ਼ੇ ਤੇ ਵਾਗੀ, ਜਦੋਂ ਅਕਾਲੀ ਦਲ ਦੀ ਫੁੱਲ ਹਨੇਰੀ ਚੱਲਦੀ ਤੀ ਉਦੋਂ ਵੀ ਪੰਜ ਸੱਤ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਸੀਂ ਇਹ ਹਲਕੇ 'ਚ ਕਾਂਗਰਸ ਦੇ ਜਿਤਾਏ ਨੇ ਵੀ ਐਡਾ ਮਤਲਬ ਉਹ ਤੀ। ਪਰ ਉਹ ਸਾਡੇ ਸਾਨੂੰ ਨਿਕੰਮਾ ਉਰੇ ਉਹ ਦੇਤਾ, ਉਹ 'ਤੇ ਕਰਪਸ਼ਨ ਦੇ ਉਹ ਲੱਗ ਗਏ, ਸਾਨੂੰ ਉਹਦਾ ਵਿਰੋਧ ਕਰਨਾ ਪੈ ਗਿਆ। ਅਸੀਂ ਕਿਹੜਾ ਕੋਈ ਮਤਲਬ ਕਿਸੇ ਦੇ ਕਹੇ ਤੇ ਗਏ, ਆਪਦੇ ਮਨ ਤੋਂ ਗਏ। ਪਰ ਇਹਨਾਂ ਨੇ ਐਡਾ ਬੜਾ ਬਦਲਾਅ ਲਿਆਤਾ, ਲੋਕਾਂ ਨੂੰ ਇਹ ਦੱਸਤਾ ਵੀ ਇਹਨਾਂ ਨਾਲ ਤਾਂ ਅਕਾਲੀ ਕਾਂਗਰਸੀ ਸੌ ਗੁਣ ਚੰਗੇ ਨੇ।
ਹੁਣ ਸਰਕਾਰ ਦੀ ਜਿਹੜੀ ਕਾਰਜਕਾਰੀ ਆ ਤਿੰਨ ਸਾਲ ਦੀ, ਕਿੰਨੇ ਨੰਬਰ ਦਿੰਨੇ ਉਹਨਾਂ ਨੂੰ?
ਕੋਈ ਜ਼ੀਰੋ ਵੀ ਨਹੀਂ ਦੇਣੀ ਮਾੜੀ ਇਹਨਾਂ ਨੂੰ। ਪਹਿਲਾਂ ਵੀ ਸਾਡੀ ਗੱਲ ਹੋਈ ਸੀ, ਕਿਉਂ ਜ਼ੀਰੋ ਦੇ ਨਾਲ ਵੀ ਅੱਗੇ ਪਿੱਛੇ ਏਕਾ ਲੱਗ ਜਾਵੇ ਉਹਦੀ ਵੀ ਵੈਲਿਊ ਬਣ ਜਾਂਦੀ ਹੈ।
ਹੂੰ
ਇਹਨਾਂ ਨੂੰ ਤਾਂ ਜ਼ੀਰੋ ਕਹਿਣਾ ਵੀ ਮਾੜਾ। ਇਹਨਾਂ ਦਾ ਰਾਤ ਗਈ ਬਾਤ ਗਈ। ਜਿਵੇਂ ਆਪਾਂ ਭੰਡ ਲਿਆਉਂਦੇ ਹਾਂ, ਕਲਾਕਾਰ ਲਿਆਉਂਦੇ ਹਾਂ, ਆਪਾਂ ਕਲਾਕਾਰਾਂ ਦਾ ਸਤਿਕਾਰ ਕਰਦੇ ਹਾਂ, ਉਹ ਪੈਸੇ ਲਏ ਆਪਦਾ ਤੁਰਦੇ ਬਣੇ, ਉਹ ਕੰਮ ਇਹਨਾਂ ਨੂੰ ਨੰਬਰ ਕਾਹਦੇ? ਤੁਸੀਂ ਦੱਸੋ ਪੰਜਾਬ ਦੇ ਵਿੱਚ ਕਰਜ਼ਾ ਕਿੱਥੋਂ ਕਿੱਥੋਂ ਚਲਿਆ ਗਿਆ। ਸਾਡੀ ਕਿਸਾਨੀ ਦੇਖੋ, ਕਿਸਾਨਾਂ ਨੂੰ ਕਹਿੰਦਾ ਜਾਂ ਭਾਜੋ ਜਿਹੜਾ ਕਰਨਾ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਦਾ। ਇਹ ਯਾਰ ਤੇਰੇ ਸੀ ਐਮ ਦੇ ਕੰਮ ਨੇ ਯਾਰ, ਤੂੰ ਲੋਕਾਂ ਦਾ ਨਾਇਕ ਆ ਯਾਰ, ਤੂੰ ਲੋਕਾਂ ਦਾ ਲੀਡਰ ਆ, ਤੂੰ ਸੁਣ, ਦਰਵਾਜ਼ਾ ਖੋਲ ਤੂੰ ਵੀ ਆਓ ਭਾਈ ਦੱਸੋ ਮੈਨੂੰ। ਕੰਮ ਹੋਣਾ ਨਾ ਹੋਣਾ ਉਹ ਮੈਟਰ ਨਹੀਂ ਕਰਦਾ ਗੱਲ। ਇੱਕ ਬੰਦਾ ਦੁਖੀ ਆਉਂਦਾ, ਕੋਈ ਗੱਲ ਆ ਉਹਦੀ ਸੁਣ ਲਓ ਯਾਰ, ਉਹਦਾ ਹੱਲ ਹੋਣਾ ਨਾ ਹੋਣਾ ਤਾਂ ਕੋਰਟ ਅਦਾਲਤਾਂ ਪਈਆਂ ਨੇ, ਅਗਲਾ ਉੱਥੇ ਚਲਿਆ ਜਾਊਗਾ। ਪਰ ਤੁਸੀਂ ਉਰੇ ਸ਼ਹਿਰ 'ਚ ਭਾਦਸੋਂ 'ਚ ਲਾ ਲਓ, ਕਿੰਨਾ ਸਰੇਆਮ ਵਿਕਦਾ ਯਾਰ, ਕੋਈ ਪਰਵਾਹ ਹੀ ਨਹੀਂ ਯਾਰ ਇਹਨਾਂ ਨੂੰ ਇਹ ਗੱਲ ਦੀ, ਧਿਆਨ ਹੀ ਨਹੀਂ ਦਮ ਗਜੇ। ਮੈਂ ਤਾਂ ਉਹ 'ਚ ਵੀ ਬੇਨਤੀ ਕਰੀ ਹੈ, ਪਹਿਲਾਂ ਸਵੇਰੇ ਇੰਟਰਵਿਊ ਹੋਈ ਤੀ ਵੀ ਸਾਡੇ ਬਹੁਤ ਵਧੀਆ ਅਫਸਰ ਨੇ ਐਸ ਐਸ ਪੀ ਸਾਹਿਬ ਮਿਲੇ ਨੇ, ਵੀ ਉਹ ਹੁਣ ਉਹਨਾਂ ਨੂੰ ਸਮਾਂ ਮਿਲਿਆ, ਨਹੀਂ ਤਾਂ ਇਹ ਚੱਲਣ ਨਹੀਂ ਦਿੰਦੇ ਹੁੰਦੇ, ਜਦੇ ਰੋਕ ਲੈਂਦੇ ਨੇ। ਉਹ ਹੁਣ ਜ਼ਿਆਦਾ ਨਸ਼ਾ ਮੁਕਤ ਪੰਜਾਬ ਬਣਾਉਣ ਲੱਗੇ ਨੇ, ਉਹ ਪਟਿਆਲੇ ਜ਼ਿਲ੍ਹੇ ਨੂੰ ਲਿਆਉਣ ਵਰਲਡ ਤੇ ਇੱਕ ਨੰਬਰ ਤੇ।
ਅਸੀਂ ਦੋ ਹਜ਼ਾਰ ਤੇਰਾਂ ਚ, ਮੈਂ ਤੁਹਾਨੂੰ ਗੱਲ ਦੱਸਦਾ, ਲੰਬੀ ਨਾ ਵਗ ਜਾਵੇ ਇੰਟਰਵਿਊ, ਉਰੇ ਆਪਣੇ ਮ- ਹਰਦਿਆਲ ਸਿੰਘ ਮਾਨ ਸਾਹਿਬ ਤੀ ਐਸਐਸਪੀ ਉਹਨਾਂ ਨੇ ਚਲੋ ਮੀਟਿੰਗ ਕਰੀ, ਮੈਂ ਵੀ ਉੱਥੇ ਚਲਿਆ ਗਿਆ।
ਜੀ, ਜੀ।
ਉਹ ਮੇਰਾ ਖਿਆਲ ਆ ਵੀ ਹਲੇ ਵੀ ਮੇਰੇ ਕੋਲ ਵੀ ਉਹਨਾਂ ਦਾ ਨੰਬਰ ਹੋਊ, ਮੇਰਾ ਉਹਨਾਂ ਕੋਲ ਵੀ ਹੋਊ। ਉਹਨਾਂ ਨੇ ਕਿਹਾ ਵੀ ਮਤਲਬ ਵੀ ਆਪਾਂ ਨੇ ਆਹ ਖੋਲ੍ਹਣੇ ਨੇ ਨਸ਼ਾ ਕੇਂਦਰ, ਟੌਹੜੇ ਵੀ ਖੁੱਲ੍ਹਿਆ ਤੀ, ਉਰੇ ਭਾਦਸੋਂ ਵੀ ਖੁੱਲ੍ਹਿਆ ਤੀ। ਜੱਜ ਵੀ ਅਸੀਂ ਪੂਰਾ ਡਟ ਕੇ ਸਾਥ ਦਿੱਤਾ ਤੀ, ਪਰ ਸਰਕਾਰਾਂ ਤੁਹਾਨੂੰ ਪਤਾ ਹੀ ਆ, ਅਫਸਰ ਵਿਚਾਰੇ ਆਉਂਦੇ ਨੇ, ਬਦਲੀਆਂ ਹੋ ਜਾਂਦੀਆਂ ਨੇ ਤਿਉਂ ਦਾ ਤਿਉਂ। ਪਰ ਅਸੀਂ ਫੇਰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ, ਜਿਹੜੀਆਂ ਮੈਡੀਕਲ ਵਾਲਿਆਂ ਦੇ ਬਲੇਮ ਲੱਗ ਰਹੇ ਨੇ, ਹੋਰ ਲੱਗ ਰਹੇ ਨੇ, ਇਹ ਤਾਂ ਸਾਫ਼ ਕਰ ਦਿਓ ਜੀ। ਸਾਰਾ ਪੁਲਿਸ ਦੇ ਧਿਆਨ ਦੇ ਵਿੱਚ ਹੈ ਵੀ ਇਹ ਤਾਂ ਬਚਾ ਦਿਓ ਸਾਡੇ ਬੱਚੇ, ਸਾਡੀ ਨੌਜਵਾਨੀ ਬਚਾ ਦਿਓ। ਉਹ ਮਾਵਾਂ ਦੇ ਕੀਰ ਨੇ, ਉਹ ਭੈਣਾਂ ਦੇ ਕੀਰ ਨੇ, ਉਹ ਭੈਣਾਂ ਦੇ ਸੁਹਾਗ, ਉਹ ਤਾਂ ਬਚਦੇ ਰਹਿ ਜਾਣ ਜਿਹੜੇ ਅੱਜ ਨਸ਼ੇ ਦੀ ਲਤ ਦੇ ਵਿੱਚ ਫਸ ਚੁੱਕੇ ਨੇ।
ਸੋ ਖਨੌੜਾ ਸਾਹਿਬ ਦਾ ਕਹਿਣਾ ਹੈ ਵੀ ਸਰਕਾਰ ਨੂੰ ਤਾਂ ਹੈਗਾ ਜ਼ੀਰੋ ਹੀ, ਪਰ ਸਾਡੇ ਪਟਿਆਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਮੇਰੀ ਅਪੀਲ ਹੈ, ਬੇਨਤੀ ਹੈ ਵੀ ਤੁਹਾਡੇ ਹੱਥ 'ਚ ਪਾਵਰ ਹੈ ਵੀ ਤੁਸੀਂ ਜੇ ਨਸ਼ੇੜੀਆਂ ਨੂੰ, ਜਿਹੜਾ ਨਸ਼ਾ ਵੇਚਣ ਵਾਲਿਆਂ ਨੂੰ ਫੜ ਸਕਦੇ ਹੋ ਤਾਂ ਮਾਵਾਂ ਦੇ ਪੁੱਤ ਬਚ ਸਕਦੇ ਨੇ। ਅੱਗੇ ਵੀ ਤੁਹਾਨੂੰ ਖਬਰ ਦਿੰਦੇ।